ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਨਾ ਬਾਈ ਜੀ ਸਾਡੇ ਕੋਲ ਆਏ ਹੈ ਸਿਗਰਟ ਦਾ ਰਾਜਾ ਗੋਲਡ ਅਠਾਸੀ ਬੀ ਲੈਣ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਕਿਹੜਾ ਪਿੰਡ ਆਪਣਾ, ਦੱਸਿਓ ਆਪਣੇ ਬਾਰੇ।
ਮੇਰਾ ਵੀਰ ਜੀ ਅਹ ਪਿੰਡ ਨੰਗਲ ਝੌਰ ਜੇ, ਜ਼ਿਲ੍ਹਾ ਗੁਰਦਾਸਪੁਰ ਜੀ। ਅਸੀਂ ਰਾਜਾ ਗੋਲਡ ਅਠਾਸੀ ਕੋਈ ਚਾਰ ਸਾਲ ਤੋਂ ਲਾ ਰਹੇ ਜੀ। ਬਹੁਤ ਵਧੀਆ ਬੀਜ ਆ, ਕੋਈ ਫੰਗੀਸਾਈਡ, ਕੋਈ ਉਹਨੂੰ ਉੱਲੀ ਦੀ ਬਿਮਾਰੀ ਨਹੀਂ, ਕੋਈ ਹੋਰ ਨਹੀਂ। ਕੋਈ ਅਠੱਤੀ ਤੋਂ ਚਾਲੀ ਕੁਇੰਟਲ ਦੀ ਐਵਰੇਜ ਅਸੀਂ ਕੱਢੀ ਜੇ ਇਹਦੀ ਚਾਰ ਸਾਲ ਤੋਂ।
ਅਠੱਤੀ ਚਾਲੀ ਤੇ ਭਾਈ ਬਹੁਤ ਜ਼ਿਆਦੀ ਹੈ ਤੇ ਹਾਈਬ੍ਰਿਡ ਜਿਹਾ ਨਿਕਲਣ ਡਿਆ ਪਿਆ ਫੇਰ, ਹੈਨਾ?
ਹਾਂਜੀ, ਬਹੁਤ ਵਧੀਆ ਭਾਜੀ। ਇੰਨੀ ਐਵਰੇਜ ਅਸੀਂ ਕੱਢੀ ਜੇ ਅਹ, ਡੇਢ ਤੋਂ ਦੋ ਅਹ, ਬੋਰੇ ਯੂਰੀਆ ਦੇ ਪਾ ਕੇ।
ਦੋ ਬੋਰੇ ਯੂਰੀਆ ਪਾ ਕੇ।
ਹਾਂਜੀ।
ਤੇ
ਭਾਜੀ, ਬਾਕੀ ਸਾਡੀ ਸਾਡੇ ਕੋਲ ਕੰਬਾਈਨਾਂ ਨੇ।
ਹੂੰ
ਸਾਡੀ ਸਭ ਤੋਂ ਲਾਸਟ ਤੇ ਵਾਰੀ ਆਉਂਦੀ ਆ, ਕਿਉਂਕਿ ਪਿੰਡ ਦੇ ਵਿੱਚ ਹੋਰ ਵੀ ਕਟਾਈ ਚੱਲਦੀ ਆ, ਲਾਸਟ ਤੇ ਆਉਣੀ ਆਪਣੀ।
ਹੂੰ ਹੂੰ
ਜਿਹੜਾ ਲਾਸਟ ਤੇ ਬਿਲਕੁਲ ਸੁੱਕਾ ਝੋਨਾ ਵੀ ਆ ਅਠਾਸੀ ਦਾ, ਉਹ ਸੈਂਤੀ ਤੋਂ ਉੱਪਰ ਹੀ ਅਸੀਂ ਕੱਢਿਆ, ਸਾਢੇ ਸੈਂਤੀ ਹੋ ਜੇ, ਅਠੱਤੀ ਹੋ ਜੇ।
ਤੇ ਜ਼ਿਆਦਾ ਸੁੱਕ ਕੇ ਡਿੱਗਦਾ ਤਾਂ ਨਹੀਂ, ਜਿੱਦਾਂ ਆਪਣੀ ਵਾਰੀ ਬਾਅਦ ਚ ਆਉਂਦੀ ਵੀ ਹਰਿਆ ਹਰਿਆ ਰਹਿ ਕੇ ਪੱਕਦਾ ਕਿ ਜਾਂ ਕੂੜਾ ਹੋ ਜਾਂਦਾ?
ਬਿਲਕੁਲ ਭਾਜੀ, ਜਿੱਦਾਂ ਹਰਿਆ ਗਾਚਾ ਰਹਿ ਗਏ ਪੱਕਦਾ, ਦਾਣੇ ਪੱਕਦੇ ਇਕੱਲੇ, ਫਿਰ ਪੱਕਦਾ ਇੱਕ ਇਕੱਠਾ ਆ, ਇਕੱਠਾ ਸਾਰ ਦਾਣੇ ਪੱਕਦੇ ਆ।
ਹੂੰ। ਇਕੱਠਾ।
ਇਹ ਨਹੀਂ ਆ ਕਿ ਉੱਪਰੋਂ ਦਾਣੇ ਪੱਕ ਗਏ, ਥੱਲੋਂ ਨਹੀਂ ਪੱਕੇ, ਇਕੱਠਾ ਝੋਨਾ ਪੱਕਦਾ ਜੀ।
ਸੈਂਤੀ ਅਠੱਤੀ ਕੁਇੰਟਲ ਸਰਕਾਰੀ ਬੋਲੀ ਵਾਲਾ ਕਿ ਜਾਂ ਦੋ ਹਜ਼ਾਰ ਇੱਕੀ ਸੌ ਕੱਟ ਲਾ ਕੇ ਜਾਂ ਸਰਕਾਰੀ ਬੋਲੀ ਪੈ ਸਰਕਾਰੀ ਬੋਲੀ ਵਾਲਾ।
ਨਹੀਂ ਭਾਜੀ, ਸਰਕਾਰੀ ਬੋਲੀ ਵਾਲਾ ਜੀ। ਹਾਂਜੀ।
ਮਤਲਬ ਜ਼ਿਆਦਾ ਮੌਚਰ ਵਾਲਾ ਨਹੀਂ?
ਨਹੀਂ, ਜ਼ਿਆਦਾ ਮੋਟਰ ਵਾਲਾ ਨਹੀਂ।
ਮੌਚਰ ਹੋਊ ਪੰਦਰਾਂ ਸਤਾਰਾਂ ਕਿ ਜਾਂ ਸਤਾਰਾਂ ਅਠਾਰਾਂ ਉੱਨੀ?
ਹਾਂਜੀ, ਪੰਦਰਾਂ ਸਤਾਰਾਂ ਭਾਜੀ। ਅਸੀਂ ਅਹ, ਜ਼ਿਆਦਾਤਰ ਅਸੀਂ ਪ- ਵਢਾਉਂਦੇ ਅਸੀਂ ਪਕਾ ਕੇ, ਕਿਉਂਕਿ ਸਾਡੀ ਵਾਰੀ ਲਾਸਟ ਤੇ ਆਉਂਦੀ ਜੀ।
ਵਾਰੀ ਲਾਸਟ ਆਉਂਦੀ, ਵੱਢਦੇ ਨੇ ਲੋਕਾਂ ਦਾ ਤੇ।
ਹਾਂ, ਹਾਂਜੀ ਹਾਂਜੀ।
ਬਹੁਤ ਵਧੀਆ। ਤੁਸੀਂ ਕੀ ਕਹਿਣ ਪਾਓ ਕਿਸਾਨ ਭਰਾਵਾਂ ਨੂੰ ਵੀ?
ਅਸੀਂ ਤਾਂ ਭਾਜੀ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੇ ਆ ਕਿ ਸਿਗਨਟ ਅਠਾਸੀ ਇੱਕ ਵਾਰ ਲਾ ਕੇ ਵੇਖੋ, ਬਹੁਤ ਹੀ ਵਧੀਆ ਵੈਰਾਈਟੀ ਹੈ।
ਹੂੰ। ਹਾਂ, ਯੂਰੀਆ ਪਰ ਭਰਾਵੋ ਇਹਨੂੰ ਘੱਟ ਪਾਇਓ, ਜ਼ਿਆਦਾ ਯੂਰੀਆ ਨਾਲ ਡਿੱਗ ਪੈਂਦਾ ਜੀ।
ਹਾਂਜੀ।
ਬਹੁਤ ਧੰਨਵਾਦ ਭਰਾਵੋ, ਬਹੁਤ ਧੰਨਵਾਦ।